ਆ ਗਿਆ ਪਾਣੀ ਸਾਰਾ, ਫੇਰ ਡਰੇਨ ਚ ਆ ਗਿਆ।
ਫਿਕਰ ਨਾ ਕਰੋ। ਨਹੀਂ ਸੁੱਟਣੇਗਾ ਤਾਂ।
ਸਰਦਾਰ ਜੋਗਿੰਦਰ ਸਿੰਘ, ਅੱਗੇ ਹਰਦੀਪ ਸਿੰਘ ਸਨ ਆਫ ਸੁਖਵਿੰਦਰ ਸਿੰਘ। ਹਰਦੀਪ ਸਿੰਘ, ਹਰਦੀਪ ਸਿੰਘ ਜੀ, ਅੱਗੇ ਮਹਿੰਦਰ ਸਿੰਘ ਸਨ ਆਫ ਸਰਦਾਰ ਜੈਬ ਸਿੰਘ। ਜਿਹੜੇ ਐਸਸੀ ਆ, ਐਸਸੀ ਦੇ ਸਾਰੇ ਬਾਹਰ ਆ।
ਓਏ ਆ ਲਓ, ਸਾਰਿਆਂ ਨੂੰ ਇੱਕ ਇੱਕ ਆ ਜਾਣਾ, ਫੜੋ।
ਵੀਰ ਭਾਰੀ ਵੀ ਵਾਵਾਂਗੇ, ਉੱਪਰ ਭਾਰੀ ਵੀ ਵਾਵਾਂਗੇ, ਵੀਰ ਭਾਰੀ ਵੀ ਵਾਵਾਂਗੇ, ਉੱਪਰ ਭਾਰੀ ਵੀ ਵਾਵਾਂਗੇ।
ਹੈਂ? ਹੈਂ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਭਾਊ ਜੀ। ਹੋਰ ਜੀ, ਹੋਰ ਜੀ, ਆਓ ਜੀ, ਆਓ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਛੋਟੇ ਵੀਰ, ਹੋਰ ਜੀ ਭਾਊ ਜੀ, ਸਤਿ ਸ਼੍ਰੀ ਅਕਾਲ ਭਾਊ ਜੀ। ਹੋਰ ਠੀਕ ਠਾਕ ਜੀ? ਹੋਰ ਸੁਣਾਓ?
ਹਾਂ, ਠੀਕ ਹੈ।
ਹੋਰ ਜੀ, ਹੋਰ ਜੀ।
ਚੱਲ ਜਰਾ ਮੰਤਰੀ ਕੀ ਕਰਨਾ, ਉਹ ਲੱਗ ਖਲੋ ਕੇ ਤੋੜੇ ਵੇਂਦੇ ਆਪਣੇ ਚੁੱਕਦੇ ਆ।
ਹੈਂ?
ਅਸਲ ਚਾਹਣਾ ਦੀ
ਆਂਦਾ ਵੀ ਸਾਨੂੰ ਵੇਖ ਕੇ ਧੁੰਦ ਨਹੀਂ ਆਉਂਦੀ ਰਹਿੰਦਾ।
ਕਿੰਨੇ ਪਰਿਵਾਰ ਇੱਥੇ?
ਚਲੋ ਖਲੋ ਜਾ, ਹੋ ਹੀ ਗਏ ਮੇਰੇ ਹਿਸਾਬ ਨਾਲ। ਚੱਲ ਇਹ ਚੁੱਕ ਲਓ, ਕੋਈ ਨਹੀਂ, ਚੁੱਕ ਲਓ।
ਉਹ 15 ਉਹ ਵੀ ਦੇ ਦਈਏ।
ਆ ਦੇ ਮੁੰਡੇ ਨੂੰ ਇੱਕ ਹੋਰ ਦੇ ਯਾਰ, ਮੇਰੇ ਭਰਾ ਨੂੰ।
ਚਲੋ ਠੀਕ ਆ।
ਲਓ ਭੈਣ, ਆ ਲਓ, ਆ ਲੈ ਭੈਣ, ਲਓ ਭੈਣ,
ਹੋਰ ਵੀ ਕਿਸੇ ਨੂੰ
ਆ ਲੈ, ਆ ਲੈ, ਆ ਵੀ ਇੱਕ ਮਿੰਟ ਭੈਣ, ਆ ਲੈ ਪੁੱਤਰਾ, ਆ ਲਓ ਭੈਣ। ਹੋਰ ਦੇ ਦੇਣੇ ਕਿਸੇ ਭੈਣਾਂ ਨੂੰ, ਹੋਰ ਲੈ ਲਓ।
ਚਲ ਕੋਈ ਨਹੀਂ, ਵੰਡ ਲਾਂਗੇ ਅਸੀਂ ਆਵੇ ਪਿਆ।
ਚਲੋ ਤੁਸੀਂ ਫਿਰ ਆਪੇ ਵੰਡ ਲੈਣੇ ਆ, ਹੋਰ ਠੀਕ ਹੈ।
ਵੰਡ ਲਾਂਗੇ।
ਆ ਜਿਹੜੇ ਭਾਜੀ ਇਹ
ਆ ਬੱਲੇ ਪੁੱਤਰੋ, ਬੱਲੇ। ਹੋਰ ਜੀ,
ਲਾ ਲਓ ਚਾਚਾ ਯਾਰ, ਜ਼ਿੰਮੇਵਾਰ ਸਾਰੇ ਵੰਡ ਦਾਂਗੇ।
ਹੋਰ ਜੀ, ਹੋਰ ਜੀ।
ਲੱਗੋ ਨੌਜਵਾਨ ਮੁੰਡੇ ਯਾਰ, ਨਹਾਓ ਨਾ ਗਿਣ ਕੇ ਲਾਉਣੇ ਆ।
ਆ ਲਾ ਲਓ, ਲਾ ਲਓ।
ਚਲੋ 5 6 7 ਚਲੋ ਨਹੀਂ ਚੱਲੇ।
8।
ਲਓ ਜੀ।
ਇੱਥੇ ਰੱਖ ਲਾ ਅਕੇਲੇ ਯਾਰ, ਇੱਥੇ ਰੱਖ ਲਾ।
ਆ ਚਲੋ, ਇਹ ਸਾਨੂੰ ਵੀ ਗਿਣੀ ਜਾਂਦਾ ਵਿੱਚ। ਉਰੇ ਹੋ ਜਾਓ ਤੁਸੀਂ, ਕੱਲੇ ਰਾਮਸੋਂ ਵਾਲੇ ਵਾਲੇ ਰਹਿਣ ਦਿਓ, ਬਾਕੀ ਆਇਓ ਰਾਮਸੋਂ ਵਾਲੇ ਆਉਣ ਦਿਓ। ਇੱਥੇ ਲਵਾ ਲਓ ਸਾਈਡ ਤੇ, ਇੱਥੇ ਟਾਂਗਾ ਲਾ ਦਿਓ।
ਛੱਡ ਕੇ ਲਾਇਓ, ਰਾਹ ਛੱਡ ਕੇ।
ਇੱਥੇ ਅੱਗੇ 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 ਸਾਈਡ ਤੇ ਕਰ ਲਓ, ਐਂ ਰੱਖ ਲਓ।
ਹੋਰ ਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਹੋਰ ਹੈਪੀ, ਹੋਰ ਜੀ, ਹੋਰ ਬੱਲੇ ਲਾਡੀ, ਹੋਰ ਲਾਡੀ ਤੂੰ ਕਰ ਚੁੱਕੀ ਹੈ?
ਇੱਥੇ ਲੱਗੇ।
ਮੈਂ ਕਰਵਾ ਦਿੰਦਾ, ਕੋਠੇ ਪਵਾ ਦਿੰਦਾ।
ਆਪੋ ਆਈਏ ਮੰਤਰੀ ਸਾਹਿਬ ਕੋਠੇ ਇਹਨਾਂ ਦੇ ਆਪਣੇ।
ਪਵਾ ਦਾਂਗੇ, ਪਵਾ ਦਾਂਗੇ, ਪਵਾ ਦਾਂਗੇ, ਪੈ ਜੂਗਾ, ਪੈ ਜੂਗਾ।
ਦਰਿਆ 'ਚ ਪੈਲੀ ਇਹਨਾਂ ਵਿਚਾਰਿਆਂ ਦੀ ਪਾ ਦਿਓ, ਠੀਕ ਨਹੀਂ?
ਨਹੀਂ, ਨਹੀਂ, ਪੈ
ਜੋ ਬਾਈ ਦੇ ਵਿੱਚ ਵੀ ਆਇਆ, ਜਿੰਨਾ ਤੇਲ ਕੀਤਾ ਤੇ ਆਗੂ ਨੇ ਕਿਹਾ, ਅਸੀਂ ਕਿਹਾ ਭਲਾ ਨਹੀਂ ਸਰਪੰਚ ਨੇ ਉਹਦੇ ਆਖੇ ਤੇਲ ਲਾਲਜੀਤ ਭੁੱਲਰ ਨੇ ਘੱਲਿਆ, ਜੋ ਵਾਰੀ ਕਿਉਂ ਲੱਗਦੇ ਆ। ਲੋਕ ਰੋਜ਼ ਖਰੀਦ ਜਾਂਗੇ, ਲੈ ਇੱਥੇ ਫਲਾਨਾ ਨਹੀਂ ਆਇਆ, ਢਿੰਗੜਾ ਨਹੀਂ ਆਇਆ।
ਵਾਧੂ ਤੇਲ
ਜਿੰਨਾ ਮੰਤਰੀ ਸਾਹਿਬ ਨੇ ਲੋਕਾਂ ਦਾ ਸਾਥ ਦਿੱਤਾ, ਉਹਨਾਂ ਲੋਕਾਂ ਸਾਥ ਨਹੀਂ ਦਿੱਤਾ ਸਾਡਾ।
ਘਰ ਘਰ
ਲੋਕ ਸਭ ਕੁਝ ਲੈ ਕੇ ਕਹਿ ਦਿੰਦੇ ਜੀ ਇੱਥੇ ਤੇ ਸਰਕਾਰ ਵਾਲਾ ਬੰਦਾ ਕੋਈ ਵੜਿਆ ਹੀ ਨਹੀਂ ਆ ਗਿਆ।
ਕੋਈ ਨੀ, ਕਰਾ ਦਿੰਦੇ, ਕਰਾ ਸਟਾ ਦਿੰਦੇ, ਸਟਾ ਦਿੰਦੇ ਮਿੱਟੀ।
ਬੰਨ ਦੇ ਉੱਤੇ ਭਲਕੇ ਫੇਰ ਇੱਥੇ ਲੈ ਕੇ ਆਵਾਂਗੇ।
ਬਹੁਤ ਵਧੀਆ ਜੀ,
ਬੰਨ ਤੇ ਲੈ ਕੇ ਗੁਪਤਸਾਰ।
ਵਧੀਆ ਗੱਲ ਹੈ, ਰਲ ਮਿਲ ਕੇ ਸਾਰੇ ਭਰਾ ਸੇਵਾ ਕਰਦੇ ਪਏ।
ਸਵੇਰੇ ਇੱਥੇ ਲੈ ਆਵਾਂਗੇ।
ਆਹੋ, ਇੱਥੇ ਆ ਨਾ ਸਿਮਦਾ ਪਿਆ ਬੰਨ, ਇੱਥੇ ਪੈ ਜੂ ਨਾਲ ਨਾਲ ਮਿੱਟੀ ਦੇ, ਸੌਖਾ ਹੋ ਜੂ।
ਸਵੇਰੇ ਇੱਥੇ ਲੈ ਆਵਾਂਗੇ। ਇਹਨਾਂ ਨੂੰ ਆਖਿਆ, ਨੰਬਰ ਲੈ ਲਿਆ ਸਰਪੰਚ ਸਾਹਿਬ ਦਾ।
ਠੀਕ ਹੈ।
ਤੇ ਉਹ ਆਂਦੇ ਮੰਤਰੀ ਸਾਹਿਬ ਨੇ ਤੇਲ ਦਿੱਤਾ, ਤੁਹਾਨੂੰ ਤੇਲ ਪਾਵਾਂਗੇ।
ਨਹੀਂ, ਤੇਲ ਪਾ ਦਾਂਗੇ ਤੁਹਾਡੇ, ਤੇਲ ਜਿੰਨਾ ਕਹੋਗੇ ਤੁਸੀਂ, ਮਿੱਟੀ ਲਈ ਆਇਓ, ਤੇਲ ਪਾ ਦਾਂਗੇ।
ਸਾਹਿਬ, ਉਦੋਂ ਦਾ ਤੇਲ ਸਾਨੂੰ ਰੋਜ਼ ਪਾਉਂਦੇ ਵਾਧੂ, ਅਸੀਂ ਕਿਉਂ
ਤੇਲ ਵਾਧੂ ਸਰਕਾਰ। ਇਸ ਤਰ੍ਹਾਂ ਕਰੋ, ਮੇਰੀ ਗੱਲ ਸੁਣ, ਮਿੱਟੀ ਤੇ ਨਾ ਲਾਓ, ਘਾਹ ਵਾਲੇ ਥਾਂ ਲਾ ਲਓ। ਖਲੋਇਓ, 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 ਇੱਥੋਂ ਚਕਾਈ ਜਾਂਦੇ। ਇੱਕ ਮਿੰਟ ਇੱਧਰ ਆਓ, ਇੱਕ ਮਿੰਟ ਇੱਧਰ ਆਓ ਪੁੱਤ, ਇੱਧਰ ਆਓ, ਇੱਧਰ ਆਓ। ਉਹ ਜਿਹੜੇ ਪੈਸੇ ਜਾਰੀ ਹੋਏ ਆ ਸੈਂਟਰਲ ਵੱਲੋਂ, ਉਹ ਹੋਏ ਆ ਪੰਜਾਬ 'ਚ ਜਿੱਥੇ ਹੜ੍ਹ ਆਏ ਆ, ਹੜ੍ਹ ਪੀੜਤਾਂ ਦੇ ਵਾਸਤੇ। ਤੇ ਉਹ ਇਹ ਨਹੀਂ ਵੀ ਇੱਕੇ ਦਿਨ ਹੀ 611 ਕਰੋੜ ਜਿਹੜਾ ਉਹ ਵੰਡਿਆ ਜਾਣਾ ਵਾ। ਜਿਵੇਂ ਜਿਵੇਂ ਤਰਤੀਬ ਵਾਈਜ਼ ਲੋਕਾਂ ਨੂੰ ਰੋਜ਼ ਲੋੜ ਆ, ਜਿਵੇਂ ਜਿਵੇਂ ਲੋੜ ਆ, ਉਵੇਂ ਉਵੇਂ ਉਹ ਰਾਸ਼ੀ ਜਿਹੜੀ ਆ ਤੁਰੀ ਜਾਊਗੀ। ਜੇ ਇੱਕੇ ਦਿਨ ਹੀ ਉਹ ਸਾਰੇ ਪੈਸੇ ਵੰਡਤੇ ਤੇ ਮੁੜ ਕੇ ਜਿਹੜੇ ਲੋਕ ਹੜ੍ਹ ਪੀੜਤ ਨੇ, ਉਹ ਇੱਕੇ ਦਿਨ ਸਾਰਾ ਸਮਾਨ ਲੈ ਕੇ ਤੇ ਮੁੜ ਕੇ ਗਾਂਹ ਕਿੱਧਰ ਜਾਣਗੇ? ਹੁਣ ਅਸੀਂ ਆ, ਅੱਜ ਚੌਥਾ ਦਿਨ ਹੋ ਗਿਆ ਵਾ, ਚੋਕਰ, ਫੀਡ, ਜੋ ਵੀ ਸਾਡੇ ਕੋਲ ਕਿੱਟਾਂ ਸਮਾਨ ਵੰਡਦਿਆਂ ਨੂੰ। ਤੇ ਇਸ ਤਰ੍ਹਾਂ ਜਿਵੇਂ ਜਿਵੇਂ ਲੋੜ ਆ, ਉਵੇਂ ਉਵੇਂ ਭੈਣਾਂ ਭਰਾਵਾਂ ਕੋਲ ਪਹੁੰਚ ਕਰੀਦੀ, ਨਾਲੇ ਮਿਲ ਗੁਲ ਜਾਈਦਾ, ਨਾਲੇ ਦੁੱਖ ਸੁੱਖ ਪੁੱਛੀਦਾ। ਤੇ ਜੇ ਆਪਾਂ ਕਹੀਏ ਇੱਕੇ ਦਿਨ ਹੀ ਸਾਰਾ ਕੁਝ ਦੇ ਦਈਏ, ਤੇ ਇੱਕੇ ਦਿਨ ਦਿੱਤਿਆਂ ਤੇ ਫਿਰ ਟਾਈਮ ਵੀ ਨਹੀਂ ਸਰਨਾ, ਉਹਦੇ 2 ਦਿਨ ਲੰਘ ਜਾਣਗੇ, 5 ਦਿਨ ਲੰਘ ਜਾਣਗੇ। ਜਦੋਂ ਇੱਕੇ ਨਾਲ ਆਪਾਂ ਚੀਜ਼ ਦੇਤੀ, ਉਹ ਵਰਤੋਂ 'ਚ ਜ਼ਿਆਦਾ ਆ ਜਾਣੀ ਆ ਤੇ ਉਹ ਸਮਾਨ ਸਾਰਾ ਫੇਰ ਉਸੇ ਤਰ੍ਹਾਂ ਮੁੱਕ ਜਾਣਾ। ਤੇ ਇਹ ਤੇ ਇਸ ਤਰ੍ਹਾਂ ਹੁੰਦਾ ਵਾ, ਤਰੀਕੇ ਨਾਲ ਹੀ ਸਰਕਾਰ ਵੀ ਹੌਲੀ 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 ਸਟੈਪ ਬਾਈ ਸਟੈਪ ਲੋਕਾਂ ਨੂੰ ਜੋ ਬਣਦਾ ਵਾ, ਉਹ ਲੋਕਾਂ ਦਾ ਹੱਕ ਵੀ ਮਿਲੂਗਾ, ਲੋਕਾਂ ਨੂੰ ਮੁਆਵਜ਼ਾ ਵੀ ਮਿਲੂਗਾ। ਵੇਖੋ, ਕੁਦਰਤੀ ਕਰੋਪੀ ਹੈ, ਇੱਥੇ ਹੁਣ ਸਿਆਸਤ ਨਹੀਂ ਕਰਨੀ ਚਾਹੀਦੀ, ਹਰ ਬੰਦੇ ਨੂੰ ਗਰਾਊਂਡ ਤੇ ਆ ਕੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ।
ਇਹ ਬਿਲਕੁਲ ਜਿਵੇਂ ਪੰਜਾਬ ਸਰਕਾਰ ਦੇ ਦੋਸ਼ ਲਾਉਂਦੇ ਆ ਜੀ ਫੇਲ ਹੈ, ਤੇ ਤੁਸੀਂ ਹੁਣ ਇਹ ਤੁਰੇ ਫਿਰਦੇ ਪਸੀਨੇ 'ਚ।
ਨਹੀਂ, ਅਸੀਂ ਤੇ ਵੇਖੋ ਜੀ, ਅੱਜ 20 ਦਿਨ ਹੋ ਗਏ ਆ, ਜਿੱਦਣ ਦਾ ਪਾਣੀ ਆਇਆ, ਜਿੱਦਣ ਦੇ ਹੜ੍ਹ ਆਏ ਆ, ਅਸੀਂ ਲਗਾਤਾਰ ਰਾਤ ਦੇ 2-2 ਵਜੇ ਤੱਕ ਵੀ ਲੋਕਾਂ ਦੇ ਵਿੱਚ ਰਹੇ ਆ। ਲੋਕਾਂ ਨੂੰ ਜੋ ਲੋੜਾਂ ਸੀ, ਸਰਕਾਰ ਵੱਲੋਂ ਵੀ ਅਸੀਂ ਡੀਜ਼ਲ ਇੱਥੇ ਲਗਭਗ ਹੁਣ ਤੱਕ 50,000 ਲੀਟਰ ਤੋਂ ਵੱਧ ਇੱਥੇ ਡੀਜ਼ਲ ਦੇਤਾ ਵਾ, ਜਿਹੜਾ ਬੰਨ ਦੇ ਨਾਲ ਨਾਲ ਸੰਗਤ ਇੱਥੇ ਸੇਵਾ ਕਰਦੀ ਪਈ, ਮਿੱਟੀ ਪਾਉਂਦੀ ਪਈ ਹੈ। ਇੱਕ ਇੱਕ ਲੀਟਰ, ਇੱਕ ਇੱਕ ਤੁਪਕਾ ਡੀਜ਼ਲ ਦਾ ਅਸੀਂ ਪੰਜਾਬ ਸਰਕਾਰ ਵੱਲੋਂ ਦਿੱਤਾ। ਲੋਕਾਂ ਨੂੰ ਹੁਣ ਚੋਕਰ, ਤਰਪਾਈਲਾਂ, ਫੀਡ, ਉਹ ਸਾਰਾ ਕੁਝ ਸਰਕਾਰ ਵੱਲੋਂ ਵੀ ਆਉਣਾ ਤੇ ਅਸੀਂ ਆਪਦੀ ਜੇਬ ਚੋਂ ਵੀ ਜਿੰਨੇ ਜੋਗੇ ਆ ਉਹ ਵੀ ਮਦਦ ਕਰਦੇ ਪਏ ਆ ਤੇ ਗਾਂਹ ਵੀ ਕਰਦੇ ਰਵਾਂਗੇ। ਇਹ ਤੇ ਮਹਾਰਾਜ ਅੱਗੇ ਹੱਥ ਜੋੜ ਕੇ ਆਪਾਂ ਰਲ ਮਿਲ ਕੇ ਵੀ ਇਹ ਕੁਦਰਤੀ ਕਰੋਪੀ ਖਤਮ ਹੋਵੇ, ਪਾਣੀ ਲੱਥੇ ਤੇ ਇਹ ਭਰਾ ਸਾਡੇ ਆਪਦੇ ਘਰਾਂ 'ਚ, ਆਪਦੇ ਖੇਤਾਂ 'ਚ ਆਪਦੇ ਕੰਮ ਕਰਨ ਤੇ ਆਪਦੇ ਪਰਿਵਾਰ ਪਾਲਣ। ਇਹਨਾਂ ਨੂੰ ਦਿਓ ਚਾਰ ਤੋੜੇ, ਦਿਓ, ਦਿਓ ਚਾਰ ਤੋੜੇ। ਇਹ ਗਰੀਬ ਬੰਦਾ, ਇਹਦੀ ਤੇ ਮਰਲਾ ਵੀ ਨਹੀਂ ਬਚੀ।
ਇੱਕ ਆ ਜੀ ਤਿੰਨ ਘਰ ਜਿਹੜੇ ਆਪਾਂ ਆਖੇ ਨਾ, ਦੂਜਾ ਕਿੱਥੇ ਭੇਜਾ?
ਇੱਕ ਮਿੰਟ। ਇੱਕ ਮਿੰਟ। ਇਹਦੇ ਚਾਰ ਹੋ ਗਏ, ਚਾਰ ਇਹਨੂੰ। ਇਹਦੇ ਕੋਲ ਡੰਗਰ ਕਿੰਨੇ ਆ?
ਮੇਰੇ ਕੋਲੇ ਝੂਠ ਨਹੀਂ ਮਾਰਨਾ, ਪੰਜ ਡੰਗਰ ਗਿਆ।
ਇਹਨੂੰ ਦੋ ਦੇ ਦੇ ਤੋੜੇ, ਫੇਰ ਦੇ ਦਾਂ ਆ ਦੋ ਤੋੜੇ। ਹਾਂ, ਨਹੀਂ, ਸਾਰਿਆਂ ਦਾ ਸਰਦਾ ਜਾਵੇ। ਆਹੋ। ਤੂੰ ਦੋ ਲੈ ਲਾ। ਤੇਰੇ ਕੋਲ ਕਿੰਨੇ ਵੀਰ? ਇੱਕ ਮਿੰਟ ਬਾਬਾ ਜੀ।
ਮੇਰੇ ਕੋਲ ਹੈਗੇ ਮੇਰੇ ਕੋਲ 30 ਕੁ ਡੰਗਰ ਹੈਗੇ।
ਹੈ? ਇਹਨੂੰ ਚਾਰ ਤੋੜੇ ਦੇ ਵੀਰ ਨੂੰ। ਚੁੱਕ ਵੀਰ।
ਇਹਨੇ ਗਊਸ਼ਾਲਾ ਖੋਲੀ ਇਹਨੇ ਜਰਾ।
ਹਾਂ, ਲੈ ਚੁੱਕ, ਚੁਕਾ ਇਹਨੂੰ ਚਾਰ ਤੋੜੇ।
ਇੱਥੇ ਲਾਗੇ ਰੱਖ ਲਾਗੇ।
ਦੋ ਹੋਰ ਲਾਓ ਇਹਨੂੰ ਪਾਉ। ਅਸੀਂ ਫੇਰ ਆਉਂਦੇ ਰਹਿਣਾ, ਕੋਈ ਇਹ ਨਹੀਂ ਗੱਲ ਵੀ ਅਸੀਂ ਅੱਜ ਹੀ ਆਏ ਆ, ਅਸੀਂ ਆਉਂਦੇ ਰਹਿਣਾ। ਹਾਂਜੀ ਵੀਰ ਜੀ।
ਖਾਲਸਾ। ਇਹ ਪਰਿਵਾਰ ਦਾ ਵਾਸਾ ਉੱਥੇ ਅਗਲੇ ਪਾਸੇ ਹੀ ਆ ਤੇ ਬਹੁਤ ਮਾਤੜ ਪਰਿਵਾਰ ਆ, ਐਸੀ ਪਰਿਵਾਰ ਆ। ਅੰਦਰ ਅੰਦਰ ਵੀ ਇਹਨਾਂ ਦਾ ਜਿਹੜਾ ਹੈਗਾ ਇੱਕ ਉਹ ਰੁੜ ਗਿਆ ਤੇ ਮੰਜੇ ਬਿਸਤਰੇ ਸਭ ਕੁਝ ਰੁੜ ਗਿਆ। ਇਹਨਾਂ ਦਾ ਮਾੜਾ ਜਿਹਾ ਨਾ ਚਾਰ ਕਰ ਲਓ, ਇਹਨਾਂ ਦਾ ਥਾਂ ਵੀ ਹੈ ਨਹੀਂ ਇਹਨਾਂ ਦੀ ਤੇ ਥਾਂ
ਕਿੱਥੇ ਰਹਿੰਦੇ ਜੀ?
ਉੱਥੇ ਬੈਠੇ ਆ ਕੰਢੇ 'ਚ, ਪੈਲੀ 'ਚ।
ਦਰਿਆ 'ਚ ਹੀ ਆ।
ਦਰਿਆ 'ਚ ਬੈਠੇ ਜੀ।
ਉੱਤੇ ਹੀ ਆ।
ਜ਼ਮੀਨ ਨਹੀਂ ਹੈਗੀ?
ਹੈਗੀ ਆ, ਪਰ ਵਿੱਚੇ ਹੀ ਆ।
ਕਿੰਨੀ ਹੈ ਜ਼ਮੀਨ?
ਪੈਲੀ ਵਾਹਿਗੁਰੂ 7 ਕਿੱਲੇ ਹੈਗੀ, ਕੋਈ ਪਾਣੀ
ਜਦੋਂ ਸੱਤੇ ਰੁੜ ਗਈ ਹੁਣ।
ਸੱਤੇ ਰੁੜ
ਘਰ ਵੀ ਉੱਥੇ ਹੀ?
ਉੱਥੇ।
ਇੱਕ ਇੱਕ ਅੰਦਰ ਇਹਨਾਂ ਦਾ।
ਅੱਛਾ।
ਦੋ ਇਹਦੇ ਬੇਟੇ ਆ।
ਹੈਂ?
ਦੋ ਇਹਦੇ ਬੇਟੇ, ਇੱਕ ਇਹ ਵਾ, ਇਹ ਇੱਕ ਹੋਰ ਵਾ।
ਪਸ਼ੂ ਰੱਖੇ ਕੋਈ ਕਿ ਨਹੀਂ?
ਹਾਂ, ਪਸ਼ੂ ਤੇ ਉਹ ਮੁੰਡਾ ਲੱਗਿਆ ਜਿਹੜਾ ਚਾਰ ਬੋਰੀਆਂ।
ਅੱਛਾ, ਉਹ ਤੁਹਾਡਾ ਹੀ ਮੁੰਡਾ। ਠੀਕ। ਓਏ ਆ ਦਿਓ ਚਾਰ ਪੰਜ ਕਿੱਟਾਂ ਵੀ ਦਿਓ ਬਾਬੇ ਨੂੰ ਇਹਨੂੰ।
ਕਿੱਧਰ ਗਿਆ ਮੁੰਡਾ ਉਹ?
ਤੇ ਇਹਦਾ ਮੁੜ ਕੇ ਵੀ ਇਹਦਾ ਉਹ ਸੋਚੋ ਇਹਦਾ ਵਿਚਾਰੇ ਦਾ।
ਦੋਦਾ ਆਪਣਾ।
ਇਹ ਮੁੰਡਾ ਮੈਂ ਹੀ ਰੱਖ ਲੈਣਾ।
ਰੱਖ ਲੈ, ਤੁਹਾਨੂੰ ਅੱਗੇ ਯਾਦ ਬੜਾ ਕਰਦਾ।
ਲੋਕਾਂ ਦੇ ਚੋਕਰ ਵੰਡ ਰਹੇ ਨੇ ਔਰ ਲਗਾਤਾਰ ਰਾਸ਼ਨ ਅਤੇ ਹੋਰ ਸਮਾਨ ਜਿਹੜਾ ਇੱਥੇ ਵੰਡਿਆ ਜਾ ਰਿਹਾ। ਤਸਵੀਰ ਤੁਸੀਂ ਵੇਖ ਸਕਦੇ ਹੋ, ਲਾਲਜੀਤ ਸਿੰਘ ਭੁੱਲਰ ਹੋਣੀ ਨੇ।
ਉਹ।